ਹਾਂਜੀ ਮੈਮ, ਕੀ ਨਾਮ ਹੈ?
ਸਰ, ਮੇਰਾ ਨਾਮ ਡਾਕਟਰ ਬਲਦੀਪ ਕੌਰ ਹੈ, ਮੈਂ ਪੰਜਾਬੀ ਡਿਪਾਰਟਮੈਂਟ ਚੋਂ ਹਾਂ।
ਕੀ ਮੰਗਾਂ ਨੂੰ ਲੈ ਕੇ ਅੱਜ ਪ੍ਰਦਰਸ਼ਨ ਕਰ ਰਹੇ ਹੋ?
ਸਰ, ਸਾਡੀ ਮੰਗਾਂ ਇਹ ਹੈ, ਜਦੋਂ ਇਹਨਾਂ ਨੇ ਹੁਣ ਭਰਤੀ ਕੀਤੀ ਹੈ ਜਿਹੜੀ 1158 ਦੀ, ਦੇਖੋ, ਜਦੋਂ ਇਹ ਭਰਤੀ ਕੀਤੀ ਗਈ ਆ, ਉਦੋਂ ਸ਼ੁਰੂ ਤੋਂ ਹੀ ਇਹ ਭਰਤੀ ਗਲਤ ਕੀਤੀ ਗਈ ਆ। ਤੇ ਜਦੋਂ ਮਾਨਯੋਗ ਹਾਈ ਕੋਰਟ ਨੇ ਪਹਿਲਾਂ ਫੈਸਲਾ, ਜੱਜਮੈਂਟ ਆਈ ਸੀ, ਉਦੋਂ ਇਹ ਕੇਸ ਹਾਰੇ ਸੀ, ਪਰ ਕੇਸ ਹਾਰਨ ਦੇ ਬਾਵਜੂਦ ਵੀ ਇਹਨਾਂ ਨੇ ਉਹ ਬੰਦੇ ਭਰਤੀ ਕੀਤੇ। ਹੁਣ ਅਸੀਂ ਇਹ ਨਹੀਂ ਚਾਹੁੰਦੇ ਵੀ ਇਹ ਚਾਹੇ ਆਏ ਨੇ 1158, ਇਹ ਵੀ ਕੇਸ ਜਿੱਤ ਕੇ ਆਏ ਨੇ, ਪਰ ਅਸੀਂ ਚਾਹੁੰਦੇ ਹਾਂ ਸਾਡੀ ਲੈਂਥ ਆਫ ਜੋ ਸਰਵਿਸ ਚੱਲ ਰਹੀ ਹੈ, ਪਹਿਲਾਂ ਸਾਨੂੰ ਦੇਖਿਆ ਜਾਵੇ, ਸਾਡੀ ਡਿਮਾਂਡਸ ਪੂਰੀ ਕੀਤੀ ਜਾਣ, ਉਸ ਅਕੋਰਡਿੰਗ ਫਿਰ ਇਹਨਾਂ ਦਾ ਜੋ ਬਣਦਾ ਉਹ ਕੀਤਾ ਜਾਵੇ। ਇਹਨਾਂ ਨੇ ਜੇ ਮਾਨਯੋਗ ਹਾਈ ਕੋਰਟ ਤੋਂ ਜਿੱਤ ਕੇ ਆਏ ਨੇ ਆਪਣਾ ਕੇਸ, ਤੇ ਫਿਰ ਇਹ ਆਪਣਾ ਕਹਿੰਦੇ ਨੇ ਅਸੀਂ ਸਹੀ ਤਰੀਕੇ ਨਾਲ ਆਏ ਹਾਂ। ਜੇ ਸਹੀ ਤਰੀਕੇ ਨਾਲ ਆਏ ਨੇ ਤੇ ਫਿਰ ਇਹ ਭਰਤੀ ਰਾਤੋਂ ਰਾਤ ਕਿਉਂ ਕੀਤੀ ਗਈ?
ਤੇ ਮੈਮ, ਹੁਣ ਕੀ ਲੱਗਦਾ ਤੁਹਾਡੀ ਜੈ ਬੀਬਾ ਨਾਲ ਮਹਾਰਾਣੀ ਪਰਨੀਤ ਕੌਰ ਨੇ, ਉਹ ਬੀਜੇਪੀ 'ਚ ਵੀ ਹੈਗੇ ਆ, ਕੀ ਲੱਗਦਾ ਹੋਏਗੀ ਸੁਣਵਾਈ ਤੁਹਾਡੀ?
ਸਰ, ਅਸੀਂ ਬੀਬਾ ਜੈਂਦਰ ਕੌਰ ਨੂੰ ਵੀ ਮਿਲੇ ਹਾਂ, ਮਹਾਰਾਣੀ ਪਰਨੀਤ ਕੌਰ ਨੂੰ ਵੀ ਮਿਲੇ ਹਾਂ ਜੀ। ਉਹਨਾਂ ਨੇ ਕਿਹਾ ਵੀ ਸਾਡੀ ਇਹ ਗੱਲ ਸੈਂਟਰ ਤੱਕ ਉਠਾਈ ਜਾਊਗੀ, ਸਾਡੇ ਜੋ ਬਣਦੇ ਹੱਕ ਨੇ, ਜੋ ਜਾਇਜ਼ ਮੰਗਾਂ ਨੇ, ਉਹ ਸੁਣੀਆਂ ਜਾਣਗੀਆਂ ਤੇ ਇਹਦੇ ਨਾਲ ਉਹਨਾਂ ਨੇ ਸਾਨੂੰ ਸਾਡੇ ਨਾਲ ਸਾਥ ਦੇਣ ਦਾ ਆਸ਼ਵਾਸਨ ਵੀ ਦਿੱਤਾ ਹੈ ਜੀ।
ਲੇਕਿਨ ਪੰਜਾਬ ਵਿੱਚ ਜੁਆਇਨਿੰਗ ਸਾਰਿਆਂ ਦੀ ਹੋ ਚੁੱਕੀ ਹੈ, ਜਿਤਨੀਆਂ ਇਹਨਾਂ ਨੇ ਪੋਸਟਾਂ ਕੱਢੀਆਂ ਸੀ।
ਹਾਂਜੀ ਸਰ। ਹਾਂਜੀ ਸਰ।
ਕੀ ਲੱਗਦਾ ਹੋਏਗਾ ਤੁਹਾਨੂੰ ਵੀ ਅਗਰ ਐਕਸਟਰਾ ਲੈ ਸਕਦੇ ਹੈ?
ਸਰ,
ਕਿਉਂਕਿ ਲੰਬੇ ਸਮੇਂ ਤੁਸੀਂ ਵੀ ਪਹਿਲਾਂ ਵੀ ਧਰਨਾ ਦਿੱਤੇ ਸੀ।
ਹਾਂਜੀ ਸਰ। ਸਰ, ਸਾਨੂੰ ਲੱਗਦਾ ਵੀ ਜੇ ਸਾਡੀ ਆਪਣੀ ਜਾਇਜ਼ ਮੰਗਾਂ ਨੇ, ਅਸੀਂ ਨਜਾਇਜ਼ ਨਹੀਂ ਮੰਗ ਰਹੇ। ਅਸੀਂ ਇਹ ਨਹੀਂ ਕਹਿ ਰਹੇ ਵੀ ਇਹਨਾਂ ਦੀ ਭਰਤੀ ਗਲਤ ਹੈ। ਅਸੀਂ ਕਹਿ ਰਹੇ ਵੀ ਪਹਿਲਾਂ ਸਾਡੇ ਬਾਰੇ ਦੇਖਿਆ ਜਾਵੇ, ਸਾਨੂੰ ਐਡਜਸਟ ਕੀਤਾ ਜਾਵੇ। ਇਹਨਾਂ ਨੇ ਤਾਂ ਜੋ ਉੱਥੋਂ ਫਰਮਾਨ ਜਾਰੀ ਕੀਤਾ ਵੀ ਗੈਸਟ ਫੈਕਲਟੀ ਦੀ ਪੋਸਟਾਂ ਨੂੰ ਖਾਲੀ ਸਮਝਿਆ ਜਾਵੇ। ਤੁਸੀਂ ਕਾਲਜਾਂ ਦਾ ਪਿਛਲਾ ਰਿਕਾਰਡ ਚੱਕ ਕੇ ਦੇਖੋ, ਇੰਨੇ ਇੰਨੇ ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ, ਉਹਨਾਂ ਦੇ ਸਾਡੇ ਨਾਮ ਬੋਲੇ ਜਾਂਦੇ ਨੇ। ਅਸੀਂ ਕਾਲਜਾਂ ਦੇ ਇੰਨੀ ਇੰਨੀ ਐਡਮਿਸ਼ਨਸ ਕੀਤੀਆਂ ਨੇ, 15 15 20 20 ਸਾਲਾਂ ਤੋਂ ਅਸੀਂ ਲੱਗੇ ਹਾਂ। ਜੇ ਕਾਲਜਾਂ 'ਚ ਸਾਡੇ ਰਿਕਾਰਡ 'ਚ ਸਾਡਾ ਨਾਮ ਬੋਲਦਾ ਹੈ ਤੇ ਦੈਟ ਮੀਨ ਅਸੀਂ ਉਹ ਪੋਸਟਾਂ 'ਤੇ ਕੰਮ ਕਰ ਰਹੇ ਹਾਂ, ਪੋਸਟਾਂ ਖਾਲੀ ਨਹੀਂ ਹੈਗੀਆਂ। ਉਹਨਾਂ ਨੇ ਤਾਂ ਉੱਪਰੋਂ ਫਰਮਾਨ ਜਾਰੀ ਕਰਤਾ ਵੀ ਪੋਸਟਾਂ ਖਾਲੀ ਸਮਝੀ ਜਾਣ, ਵੀ ਗੈਸਟ ਫੈਕਲਟੀ ਦਾ ਬਾਅਦ ਵਿੱਚ ਪੱਖ ਵਿਚਾਰਿਆ ਜਾਵੇਗਾ। ਜੇ ਉਹ 2 ਮਹੀਨੇ ਪੱਖ ਨਹੀਂ ਵਿਚਾਰਨਗੇ, 6 ਮਹੀਨੇ ਪੱਖ ਨਹੀਂ ਵਿਚਾਰਨਗੇ, ਤੇ ਹੌਲੀ ਹੌਲੀ ਜੇ ਸਾਡਾ ਵਰਕਲੋਡ ਖਤਮ ਕਰਕੇ ਇਹਨਾਂ ਨੇ ਇੱਕ ਇੱਕ ਬੰਦੇ ਨੂੰ ਬਾਹਰ ਕੱਢਣਾ ਸ਼ੁਰੂ ਕਰਤਾ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਸਿੱਖਿਆ ਮੰਤਰੀ ਨਾਲ ਗੱਲਬਾਤ ਹੋਈ ਹੈ ਮੈਮ?
ਸਿੱਖਿਆ ਮੰਤਰੀ ਸਾਨੂੰ ਕੋਈ ਟਾਈਮ ਨਹੀਂ ਦੇ ਰਹੇ। ਅਸੀਂ ਉਹਨਾਂ ਨੂੰ ਫੋਨ ਵੀ ਕਰ ਰਹੇ ਹਾਂ, ਅਸੀਂ ਪਰਸਨਲ ਸਾਡੇ ਬੰਦੇ ਜਾ ਜਾ ਕੇ ਮਿਲਣ ਦੀ ਕੋਸ਼ਿਸ਼ ਕਰ ਰਹੇ ਹਾਂ। ਉਹਨਾਂ ਵੱਲੋਂ ਸਾਡੇ ਲਈ ਕੋਈ ਵੀ ਕਾਰਜਕਾਰੀ ਨਹੀਂ ਕੀਤੀ ਜਾ ਰਹੀ। ਹਾਲਾਂਕਿ ਉਹ ਅਖਬਾਰਾਂ 'ਚ ਬਿਆਨ ਦੇ ਰਹੇ ਆ ਵੀ ਗੈਸਟ ਫੈਕਲਟੀ ਕੱਢੀ ਨਹੀਂ ਜਾਏਗੀ। ਜੇ ਉਹ ਅਖਬਾਰਾਂ 'ਚ ਬਿਆਨ ਦੇ ਸਕਦੇ ਆ ਤੇ ਉਹ ਸਾਨੂੰ ਮਿਲਣ ਦਾ ਸਮਾਂ ਕਿਉਂ ਨਹੀਂ ਦੇ ਸਕਦੇ?
ਹੁਣ ਕੀ ਰਣਨੀਤੀ ਰਹੇਗੀ ਤੁਹਾਡੀ?
ਸਰ, ਸਾਡੀ ਰਣਨੀਤੀ ਇਹ ਹੈ ਵੀ ਜੇ ਤੇ ਸਾਡੀ ਮੰਗਾਂ ਮੰਨਦੇ ਨੇ ਤਾਂ ਅਸੀਂ ਠੀਕ ਹੈ, ਅਸੀਂ ਇਹਨਾਂ ਨਾਲ ਐਗਰੀ ਕਰਾਂਗੇ। ਜੇ ਨਹੀਂ ਮੰਨਦੇ ਤਾਂ ਅਸੀਂ ਹਰਿਆਣੇ ਵਿੱਚ ਜਾ ਕੇ ਜਿਹੜੀ ਉੱਥੇ ਇਲੈਕਸ਼ਨ ਹੋ ਰਹੀ ਹੈ, ਅਸੀਂ ਉੱਥੇ ਜਾ ਕੇ ਆਪ ਪਾਰਟੀ ਦਾ ਪੂਰਾ ਵਿਰੋਧ ਕਰਾਂਗੇ। ਅਸੀਂ ਦੱਸਾਂਗੇ ਵੀ ਉੱਥੇ ਤਾਂ ਇਹ ਕਹਿ ਰਹੇ ਨੇ ਅਸੀਂ ਪੰਜਾਬ 'ਚ ਜੀ ਭਰਤੀ ਕੀਤੀ ਹੈ, 1158 ਨੂੰ ਅਸੀਂ ਜੋਬ ਦਿੱਤੀਆਂ ਨੇ, ਉੱਥੇ ਅਸੀਂ ਕਿੰਨੇ ਲੋਕਾਂ ਨੂੰ ਨੌਕਰੀਆਂ ਦੇ ਚੁੱਕੇ ਹਾਂ, ਘਰ ਘਰ ਨੌਕਰੀ ਦਿੱਤੀ ਹੈ। ਪਰ ਅਸੀਂ ਜਾ ਕੇ ਵਿਰੋਧ ਕਰਾਂਗੇ, ਇਹਨਾਂ ਨੇ ਨੌਕਰੀਆਂ ਨਹੀਂ ਦਿੱਤੀ, ਇਹਨਾਂ ਨੇ ਲੱਗੇ ਹੋਏ ਕੱਚੇ ਮੁਲਾਜ਼ਮਾਂ ਨੂੰ ਬਾਹਰ ਕੱਢਿਆ। ਜਦ ਕਿ ਜਦੋਂ ਅਸੀਂ ਪਹਿਲਾਂ 2 ਸਾਲ ਧਰਨੇ ਤੇ ਬੈਠੇ ਸੀ, ਉੱਥੋਂ ਅਰਵਿੰਦ ਕੇਜਰੀਵਾਲ ਨੇ ਸਾਨੂੰ ਬਿਆਨ ਦਿੱਤਾ ਸੀ ਡੀਪੀਆਈ ਆਫਿਸ ਆ ਕੇ ਵੀ ਸਾਡੀ ਸਰਕਾਰ ਆਂਦੇ ਹੀ ਤੁਹਾਨੂੰ ਕੱਚੇ ਮੁਲਾਜ਼ਮਾਂ ਨੂੰ ਪੱਕਾ ਕਰੇਗੀ। ਸਾਨੂੰ ਲੱਗਦਾ ਉਹਨਾਂ ਨੇ ਪੱਕੇ ਦੀ ਥਾਂ ਤੇ ਧੱਕਾ ਬੋਲਣਾ ਸੀਗਾ ਤੇ ਉਹ ਪੱਕਾ ਸ਼ਬਦ ਬੋਲ ਗਏ, ਉਹ ਧੱਕਾ ਕਰ ਗਏ ਸਾਡੇ ਨਾਲ ਆ ਕੇ ਜੀ।
ਹੁਣ ਕੀ ਛੁੱਟੀ ਗੱਲ ਤੁਸੀਂ ਪੂਰੇ?
ਸਰ, ਅਸੀਂ ਸਭ ਨੇ ਪੂਰੇ ਪੰਜਾਬ ਲੈਵਲ ਤੇ ਸਮੂਹਿਕ ਛੁੱਟੀ ਲਈ ਹੈ ਤੇ ਅਸੀਂ ਉਹਨਾਂ ਦਾ, ਆਪ ਸਰਕਾਰ ਦਾ ਪੂਰਾ ਵਿਰੋਧ ਕਰ ਰਹੇ ਹਾਂ ਜੋ ਉਹਨਾਂ ਨੇ ਸਾਡੇ ਨਾਲ ਜ਼ਿਆਦਤੀ ਕੀਤੀ ਹੈ ਜੀ।
Rajindra College.
Computer science department.
Ma'am, ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਜੀ, ਸਾਡੀਆਂ ਮੰਗਾਂ, ਅਸੀਂ ਬਹੁਤ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਹਾਂ, ਅਸੀਂ ਕੁਆਲੀਫਾਈਡ ਵੀ ਹਾਂ ਤੇ ਹੁਣ ਜਿਹੜੀ 1158 ਦੀ ਭਰਤੀ ਹੋਈ ਹੈ, ਉਹਦੇ ਤਹਿਤ ਇਹ ਕਹਿੰਦੇ ਆ ਵੀ ਗੈਸਟ ਫੈਕਲਟੀਆਂ ਦੀਆਂ ਜਿਹੜੀਆਂ ਅਸਾਮੀਆਂ, ਉਹਨਾਂ ਨੂੰ ਖਾਲੀ ਮੰਨਿਆ ਜਾਵੇ ਤੇ ਉਹਨਾਂ ਤੇ ਜਿਹੜੀਆਂ ਨਵੀਆਂ ਜੁਆਇਨਿੰਗਸ ਆ, ਉਹਨਾਂ ਬੰਦਿਆਂ ਨੂੰ ਜੁਆਇਨ ਕਰਾਇਆ ਜਾਵੇ। ਪਰ ਅਸੀਂ ਬਹੁਤ ਸਾਲਾਂ ਤੋਂ ਕੰਮ ਕਰ ਰਹੇ ਹਾਂ ਤੇ ਸਾਡੀ ਇਹ ਡਿਮਾਂਡ ਹੈ ਵੀ ਸਾਡੀ ਵੀ ਸੁਣਵਾਈ ਕੀਤੀ ਜਾਵੇ ਤੇ ਸਾਡੇ ਲਈ ਵੀ ਪਾਲਿਸੀ ਬਣਾਈ ਜਾਵੇ ਤੇ ਸਾਡੇ ਲਈ ਕੁਝ ਅੱਛਾ ਕੀਤਾ ਜਾਵੇ।
ਇਸ ਗੱਲ ਨੂੰ ਲੈ ਕੇ ਮੰਤਰੀ ਸਾਹਿਬ ਜਾਂ ਕਿਸੇ ਐਮਐਲਏ ਜਾਂ ਕਿਸੇ ਨਾਲ ਗੱਲਬਾਤ ਹੋਈ ਹੈ ਤੁਹਾਡੀ?
ਹਾਂਜੀ, ਸਾਡੇ ਜਿਹੜਾ ਕਾਫੀ ਵਫਦ ਹੈ, ਇੱਧਰ ਉੱਧਰ ਸਾਡੀਆਂ ਟੀਮਾਂ ਬਣੀਆਂ, ਉਹ ਕੋਸ਼ਿਸ਼ ਕਰ ਰਹੇ ਹੈ ਮਿਲਣ ਦੀ। ਕੱਲ ਅਸੀਂ ਕੋਹਲੀ ਸਾਹਿਬ ਨੂੰ ਵੀ ਮਿਲੇ ਹੈ, ਅਸੀਂ ਸਿੰਧਵਾ ਸਾਹਿਬ ਨੂੰ ਵੀ ਕੱਲ ਪਰਸੋਂ ਮਿਲੇ ਹੈ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿੰਨੀ ਸਾਡੀ ਵਾਹ ਚੱਲਦੀ ਹੈ, we are trying our best.
ਕੀ ਲੱਗਦਾ ਮੈਮ, ਤੁਹਾਡੀ ਸੁਣਵਾਈ ਹੋਏਗੀ? ਜਿੱਦਾਂ ਹੁਣ ਜੁਆਇਨਿੰਗ ਤਾਂ ਹੋ ਚੁੱਕੀ ਹੈ।
ਜੀ, ਸਾਡੀ ਸੁਣਵਾਈ ਹੋਣੀ ਚਾਹੀਦੀ ਹੈ। ਸਾਨੂੰ ਤਾਂ ਲੱਗਦਾ ਵੀ ਸਾਡੀ ਸੁਣਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ ਬੰਦੇ ਨਵੇਂ ਆਏ ਆ, ਸਾਨੂੰ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ 1976 ਦੇ ਐਕਟ ਦੇ ਅਕੋਰਡਿੰਗਲੀ ਜੇ ਉਹਨਾਂ ਨੂੰ ਪੱਕਾ ਕੀਤਾ ਜਾ ਸਕਦਾ ਹੈ, ਉਹਨਾਂ ਲਈ ਤੁਸੀਂ ਕਹਿੰਦੇ ਹੋ ਕਿ ਨਹੀਂ ਉਹ ਜਾਇਜ਼ ਭਰਤੀਆਂ, ਤਾਂ ਸਾਡੀਆਂ ਵੀ ਭਰਤੀਆਂ ਜਾਇਜ਼ ਹੈ। ਸਾਡੀਆਂ ਦਿਨ ਦਿਹਾੜੇ ਇੰਟਰਵਿਊਜ਼ ਹੋਏ, ਸਾਡੇ ਲਈ ਕਮੇਟੀਆਂ ਬਣੀਆਂ, ਸਾਡੇ ਲਈ ਯੂਨੀਵਰਸਿਟੀ ਦੇ ਪੈਨਲਸ ਬਣੇ ਸੀਗੇ। ਸਾਡੀਆਂ ਬੈਕਡੋਰ ਐਂਟਰੀਜ਼ ਨਹੀਂ ਹੈ, ਜਿਹੜੇ ਆਮ ਤੌਰ ਤੇ 1158 ਵਾਲੇ ਕਹਿੰਦੇ ਆ, ਬਟ ਸਾਡੀ ਕੋਈ ਭਰਤੀ ਨਜਾਇਜ਼ ਨਹੀਂ ਹੈ ਜੀ।
ਹੁਣ ਇਹ ਕਿੰਨੇ ਘੰਟੇ ਚੱਲੂ ਤੁਹਾਡਾ?
ਅੱਜ ਜੀ ਅਸੀਂ ਵਨ ਡੇ ਦਾ ਇੱਕ ਵਾਰੀ ਕਾਲ ਕੀਤੀ ਹੈ ਤੇ ਸਾਡੀਆਂ ਟੀਮਸ ਉੱਪਰ ਮਿਲਣ ਗਈਆਂ। ਜੇ ਸਾਡਾ ਕੁਝ ਪੋਜ਼ਿਟਿਵ ਹੁੰਦਾ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਸਾਨੂੰ ਇਹ ਸੰਘਰਸ਼ ਤੇਜ਼ ਕਰਨਾ ਪਏਗਾ।
ਕੀ ਲੱਗਦਾ, ਜੈ ਬੀਬਾ ਨਾਲ ਵੀ ਤੁਹਾਡੀ ਮੀਟਿੰਗ ਹੋਈ ਸੀ, ਉਹਨਾਂ ਨਾਲ ਵੀ, ਮਹਾਰਾਣੀ ਪਰਨੀਤ ਕੌਰ ਨਾਲ ਵੀ ਹੋਈ ਸੀ, ਕੀ ਲੱਗਦਾ ਉਹ ਵੀ ਅੱਗੇ ਮੁੱਦਾ ਛੇੜਨਗੇ ਤੁਹਾਡੇ?
ਜੀ, ਅਸੀਂ ਉਹਨਾਂ ਨੂੰ ਰਿਕੁਐਸਟ ਕਰ ਸਕਦੇ ਸੀਗੇ। ਅਸੀਂ ਬਹੁਤ ਛੋਟੇ ਅਹੁਦਿਆਂ ਤੇ ਹੈ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਜਾ ਕੇ, ਉਹ ਕਹਿੰਦੇ ਜੀ ਅਸੀਂ ਤੁਹਾਡਾ ਜ਼ਰੂਰ ਪੱਖ ਲਵਾਂਗੇ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਹੈ ਕਿ ਗੈਸਟ ਫੈਕਲਟੀਆਂ ਨੂੰ ਰਿਲੀਵ ਨਾ ਕੀਤਾ ਜਾਵੇ। ਜਿਹੜਾ ਸਾਨੂੰ ਕਈ ਜਗ੍ਹਾ ਖਬਰਾਂ ਆਈਆਂ ਵੀ ਉਹ ਕਹਿ ਰਹੇ ਵੀ ਰੈਗੂਲਰ ਬੰਦੇ ਨੂੰ ਰੱਖ ਕੇ ਗੈਸਟ ਫੈਕਲਟੀ ਨੂੰ ਰਿਲੀਵ ਕਰਨ ਦੀ ਗੱਲ ਚੱਲ ਰਹੀ ਹੈ।
ਠੀਕ ਹੈ।